Sri Mukatsar Sahib ਵਿਖੇ ਦਿਲ ਦੀ ਬਿਮਾਰੀ ਨਾਲ ਪੀੜਤ ਇੱਕ ਮਰੀਜ਼ ਔਰਤ ਦੀ ਇਲਾਜ ਦੌਰਾਨ ਮੌਤ ਹੋ ਗਈ। ਇਸ ਔਰਤ ਦੇ ਅੰਤਿਮ ਸੰਸਕਾਰ ਉਪਰੰਤ ਉਸ ਦੇ ਪਰਿਵਾਰਕ ਮੈਂਬਰਾਂ ਨੇ ਕੁਝ ਸਮਾਨ ਸਾਹਮਣੇ ਵਿਖਾਉਂਦਿਆਂ ਦੋਸ਼ ਲਾਏ ਨੇ ਕਿ ਔਰਤ ਦੇ ਸੰਸਕਾਰ ਉਪਰੰਤ ਅੰਗੀਠਾ ਸੰਭਾਲਦਿਆਂ ਕੁਝ ਸਮਾਨ ਜੋ ਡਾਕਟਰੀ ਵਰਤੋਂ ਦਾ ਹੈ, ਉਸ ਔਰਤ ਦੇ ਸਿਵੇ ਚੋਂ ਮਿਲਿਆ। ਉਹਨਾਂ ਡਾਕਟਰ ਤੇ ਲਾਪਰਵਾਹੀ ਦੇ ਦੋਸ਼ ਲਾਏ ਨੇ, ਜਦਕਿ ਡਾਕਟਰ ਨੇ ਦੋਸ਼ਾਂ ਨੂੰ ਨਕਾਰਿਆ। ਜੀ ਹਾਂ, Sri Mukatsar Sahib ਵਿਖੇ ਇਲਾਜ ਅਧੀਨ ਇੱਕ ਦਿਲ ਦੀ ਬਿਮਾਰੀ ਦੇ ਮਰੀਜ਼ ਦੀ ਮੌਤ ਉਪਰੰਤ ਉਸ ਮਰੀਜ਼ ਦੇ ਪਰਿਵਾਰਕ ਮੈਂਬਰਾਂ ਨੇ ਇਲਾਜ ਕਰ ਰਹੇ ਡਾਕਟਰ ਤੇ ਵੱਡੇ ਦੋਸ਼ ਲਾਏ ਨੇ। Sri ਮੁਕਤਸਰ ਸਾਹਿਬ ਵਾਸੀ ਬਜ਼ੁਰਗ ਔਰਤ ਇੰਦਰਜੀਤ ਕੌਰ ਦੇ ਪਰਿਵਾਰਕ ਮੈਂਬਰਾਂ ਅਨੁਸਾਰ ਉਹਨਾਂ ਦੀ ਮਾਤਾ ਨੂੰ ਅਚਾਨਕ ਅਟੈਕ ਆਇਆ ਤਾਂ ਉਹ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਨਿੱਜੀ ਹਸਪਤਾਲ ਵਿਖੇ ਮਾਤਾ ਨੂੰ ਲੈ ਕੇ ਗਏ। ਉਹਨਾਂ ਦੇ ਕੁਝ ਜ਼ਰੂਰੀ ਟੈਸਟਾਂ ਉਪਰੰਤ ਡਾਕਟਰ ਨੇ ਮਾਤਾ ਦੇ Operation ਉਪਰੰਤ ਹਾਰਟ ਸਟੰਟ ਪਾ ਦਿੱਤੇ। ਕੁਝ ਸਮੇਂ ਬਾਅਦ ਮਾਤਾ ਦੀ ਤਬੀਅਤ ਕਾਫੀ ਵਿਗੜੀ ਤੇ ਉਹਨਾਂ ਦੀ ਮੌਤ ਹੋਈ। ਪਰਿਵਾਰ ਦੇ ਮੈਂਬਰਾਂ ਅਨੁਸਾਰ ਉਹਨਾਂ ਨੇ ਇਸ ਨੂੰ ਪਰਮਾਤਮਾ ਦਾ ਭਾਣਾ ਮੰਨਿਆ ਤੇ ਮਾਤਾ ਦਾ ਅੰਤਿਮ ਸੰਸਕਾਰ ਕਰ ਦਿੱਤਾ। ਪਰ ਜਦ ਉਹਨਾਂ ਅੱਜ ਮਾਤਾ ਦਾ ਅੰਗੀਠਾ ਸੰਭਾਲਣ ਦੀ ਰਸਮ ਕਰਦਿਆਂ ਫੁੱਲ ਚੁਗੇ ਤਾਂ ਕਾਫੀ ਸਮਾਨ ਜੋ ਮੈਡੀਕਲ ਵਰਤੋਂ ਦਾ ਸੀ, ਇਸ ਦੌਰਾਨ ਮਾਤਾ ਦੇ ਸਿਵੇ ਚੋਂ ਮਿਲਿਆ, ਜਿਸ ਉਪਰੰਤ ਉਹ ਸਭ ਪਰੇਸ਼ਾਨ ਹੋਏ ਤੇ ਉਹਨਾਂ ਵੱਲੋਂ ਇਸ ਸੰਬੰਧਤ ਜੋ ਡਾਕਟਰਾਂ ਨੇ ਸਟੰਟ ਪਾਉਣ ਸਮੇਂ ਸਮਾਨ ਅੰਦਰ ਛੱਡਿਆ ਸੀ, ਜੋ ਮਾਤਾ ਦੀ ਜਿਸ ਕਾਰਨ ਮੌਤ ਹੋਈ ਹੈ, ਇਹ ਡਾਕਟਰ ਤੇ ਦੋਸ਼ ਲਾਏ ਨੇ, ਉਹਨਾਂ ਨੂੰ ਵਿਖਾਇਆ, ਪਰ ਡਾਕਟਰ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਿਆ। ਉਧਰ ਦੂਜੇ ਪਾਸੇ ਸੰਬੰਧਿਤ ਡਾਕਟਰ ਨੇ ਕਿਹਾ ਕਿ ਪੂਰੇ Operation ਦੀ ਵੀਡੀਓ ਬਣਦੀ ਹੈ ਤੇ ਜੋ ਸਮਾਨ ਪਰਿਵਾਰਕ ਮੈਂਬਰ ਦਿਖਾ ਰਹੇ ਨੇ, ਅਜਿਹਾ ਕੁਝ ਵੀ ਸਟੰਟ ਪਾਉਣ ਲਈ ਵਰਤੋਂ 'ਚ ਨਹੀਂ ਆਉਂਦਾ। ਉਹਨਾਂ ਨੇ ਦੋਸ਼ਾਂ ਨੂੰ ਨਕਾਰ ਦਿੱਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ।
ਕੀ ਕੀ ਮਾਮਲਾ ਹੈ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਘਟਨਾ ਹੋਈ?
ਵੀਰਪਾਲ ਕੌਰ ਮੇਰਾ ਨਾਮ ਆ। ਸ਼ਹੀਦ ਬਾਬਾ ਦੀਪ ਸਿੰਘ ਨਗਰ ਦੋ ਨੰਬਰ ਗਲੀ 'ਚ ਅਸੀਂ ਰਹਿਣ ਵਾਲੇ ਆ। ਸਾਡੀ ਮਾਤਾ ਜੀ ਦੀ ਡੈਥ ਹੋਈ ਆ। ਅਸੀਂ ਜਲਾਲਾਬਾਦ ਰੋਡ ਤੇ ਦਿੱਲੀ ਵਾਲਿਆਂ ਦੇ ਹਸਪਤਾਲ ਲੈ ਕੇ ਗਏ ਸੀ। ਮਾਤਾ ਜੀ ਦੇ ਛਾਤੀ 'ਚ ਦਰਦ ਹੁੰਦਾ ਸੀਗਾ। ਅਸੀਂ ਚਾਰ ਵਜੇ ਅਠਾਈ ਤਰੀਕ ਨੂੰ ਚਾਰ ਵਜੇ ਅਸੀਂ ਹਸਪਤਾਲ ਲੈ ਕੇ ਗਏ ਆ। ਅਸੀਂ ਜਦੋਂ ਲੈ ਕੇ ਗਏ, ਸਾਨੂੰ ਕਹਿੰਦੇ ਵੀ ਖੂਨ ਪਤਲੇ ਦਾ ਇੰਜੈਕਸ਼ਨ ਲੱਗੂਗਾ। ਅਸੀਂ ਕਿਹਾ ਚਲੋ ਲਾ ਦਿਓ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਦਰਦ ਘੱਟ ਗਿਆ। ਦਰਦ ਘਟਣ ਤੋਂ ਬਾਅਦ ਫਿਰ ਕਹਿੰਦੇ ਵੀ ਇਹਨਾਂ ਦੇ ਸਟੰਟ ਪੈਣਗੇ। ਉਹਨਾਂ ਨੇ ਇਕੋ ਕੀਤੀ ਆ, ਐਂਜੀਓਗ੍ਰਾਫੀ ਕੀਤੀ ਹੈਗੀ ਆ ਤੇ ਸਟੰਟ ਸਾਨੂੰ ਨਹੀਂ ਪਤਾ ਪਾਏ ਆ ਕਿ ਨਹੀਂ ਪਏ ਆ। ਤੇ ਸਾਨੂੰ ਉਹਨਾਂ ਨੇ ਉਸ ਤੋਂ ਬਾਅਦ ਵੀਡੀਓ ਵਿਖਾਈ ਹੈਗੀ ਆ, ਕਹਿੰਦੇ ਵੀ ਅਸੀਂ ਆਹ ਸਟੰਟ ਪਾ ਦਿੱਤੇ। ਹੁਣ ਸਾਨੂੰ ਨਹੀਂ ਪਤਾ ਉਹ ਵੀਡੀਓ ਕਿਹਦੀ ਹੈਗੀ ਆ ਤੇ ਸਾਨੂੰ ਵੀਡੀਓ ਵਿਖਾਤੀ। ਅਸੀਂ ਕਿਹਾ ਚਲੋ ਸਾਡੇ ਮਾਤਾ ਜੀ ਠੀਕ ਆ। ਤੇ ਉਹ ਉਹਨਾਂ ਦੇ ਜਦੋਂ ਅਸੀਂ ਅੱਜ ਫੁੱਲ ਚੁਗਣ ਗਏ ਹੈਗੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਤਾਰਾਂ ਨਿਕਲੀਆਂ। ਸਾਨੂੰ ਨਹੀਂ ਪਤਾ ਉਹਨਾਂ ਨੇ ਉਹਦੇ ਨਾਲ ਕੀ ਕੀਤਾ। ਆਹ ਸਮਾਨ ਸਾਰਾ ਉਹਨਾਂ ਕੋਲੋਂ ਵਿੱਚੋਂ ਨਿਕਲਿਆ ਸੀ, ਫੁੱਲਾਂ ਚੋਂ ਚੁਗਿਆ। ਅਸੀਂ ਤਾਂ ਠੀਕ ਕਰਾਉਣ ਵਾਸਤੇ ਗਏ ਸੀ, ਸਾਨੂੰ ਕੀ ਪਤਾ ਸੀ ਸਾਡੀ ਮਾਤਾ ਨਾਲ ਇਹ ਕੁਛ ਕਰਨਾ ਇਹਨਾਂ ਨੇ।
ਕਿੰਨੇ ਪੈਸੇ ਲਏ ਤੇ ਕਿੰਨੀ ਉਮਰ ਸੀਗੀ?
ਪੰਜ ਲੱਖ ਦਾ ਸਾਡਾ ਕਾਰਡ ਸੀ, ਇਹਨਾਂ ਨੇ ਪੈਸੇ ਸਾਰੇ ਕੱਢ ਲਏ ਵਿੱਚੋਂ।
ਹੂੰ।
ਸਾਡੀ ਮਾਤਾ ਦੀ ਉਮਰ ਇੱਕ ਘੱਟ ਸੱਤਰ ਸਾਲ ਦੀ ਸੀ।
ਕਿੰਨੇ ਬੱਚੇ ਆ?
ਚਾਰ ਬੇਟੇ, ਇੱਕ ਬੇਟੀ ਆ ਉਹਨਾਂ ਦੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਉਹਨਾਂ ਤੇ ਹੋਣਾ ਚਾਹੀਦਾ ਕੇਸ, ਉਹਨਾਂ ਦਾ ਹਸਪਤਾਲ ਬੰਦ ਹੋਣਾ ਚਾਹੀਦਾ। ਇਨਸਾਫ ਦੇਵਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੋ ਸਾਡੇ ਨਾਲ ਹੋਇਆ ਹੋਰ ਕਿਸੇ ਨਾਲ ਨਹੀਂ ਹੋਣਾ ਚਾਹੀਦਾ, ਹੋਰ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ। ਸਾਡੀ ਮਾਤਾ ਜਿਵੇਂ ਗਈ, ਹੋਰ ਕਿਸੇ ਦਾ ਨਹੀਂ ਘਰ ਖਰਾਬ ਹੋਣਾ ਚਾਹੀਦਾ।
ਬਸ ਉਹਨਾਂ ਦਾ ਹਸਪਤਾਲ ਬੰਦ ਹੋਵੇ, ਡਾਕਟਰ ਤੇ ਕੇਸ ਹੋਣਾ ਚਾਹੀਦਾ। ਜਿਹੜੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਆ, ਖਤਮ ਕਰੋ ਉਹਨਾਂ ਨੂੰ।
ਕੀ ਘਟਨਾ ਹੋਈ ਹੈ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ। ਸ਼ਹੀਦ ਬਾਬਾ ਦੀਪ ਸਿੰਘ ਨਗਰ ਦੋ ਨੰਬਰ ਗਲੀ 'ਚ ਅਸੀਂ ਰਹਿੰਦੇ ਹਾਂ ਜੀ। ਮੇਰੀ ਮਾਤਾ ਇੰਦਰਜੀਤ ਕੌਰ, ਜਿਸ ਤਰ੍ਹਾਂ ਪਹਿਲਾਂ ਮੇਰੇ ਮਿਸਿਸ ਨੇ ਦੱਸਿਆ ਜੀ ਵੀ ਸੁਬਾਹ ਅਸੀਂ ਚਾਰ ਵਜੇ ਜਾ ਕੇ ਐਡਮਿਟ ਕਰਾਇਆ ਜੀ ਦਿੱਲੀ ਹੌਸਪੀਟਲ। ਉਹਨਾਂ ਦੇ ਪੇਨ ਹੁੰਦੀ ਸੀਗੀ ਜੀ ਛਾਤੀ ਦੇ ਵਿੱਚ। ਡਾਕਟਰ ਸਾਹਿਬ ਨੂੰ ਚੈੱਕ ਕਰਵਾਇਆ, ਉਹ ਕਹਿੰਦੇ ਵੀ ਖੂਨ ਪਤਲੇ ਦਾ ਪਹਿਲਾਂ ਇੰਜੈਕਸ਼ਨ ਲੱਗੂਗਾ। ਦੋ ਉਹਨਾਂ ਨੇ ਇੰਜੈਕਸ਼ਨ ਲਾਏ ਆ, ਕਹਿੰਦੇ ਵੀ ਇਹਦੇ ਵਿੱਚ ਤੁਹਾਡਾ ਫਿਫਟੀ ਫਿਫਟੀ ਚਾਂਸ ਹੈ ਵੀ ਇਹ ਡੈਥ ਵੀ ਹੋ ਸਕਦੀ ਹੈ, ਬਚ ਵੀ ਸਕਦੇ ਆ। ਸਾਡੇ ਕੋਲ ਹੋਰ ਕੋਈ ਉਪਾਅ ਹੀ ਨਹੀਂ ਸੀ। ਅਸੀਂ ਕਿਹਾ ਵੀ ਚਲੋ ਹੁਣ ਇਸ ਤਰ੍ਹਾਂ ਤੜਫੀ ਦੇਖ ਨਹੀਂ ਸਕਦੇ ਜੀ। ਫਿਰ ਅਸੀਂ ਕਿਹਾ ਵੀ ਚਲੋ ਭਾਈ ਇੰਜੈਕਸ਼ਨ ਲਾ ਦਿਓ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ, ਪੇਨ ਥੋੜ੍ਹੀ ਜਿਹੀ ਘਟੀ। ਉਸ ਤੋਂ ਬਾਅਦ ਇਹ ਕਹਿੰਦੇ ਵੀ ਸਹੀ ਈ ਸੀ ਜੀ ਕਰ, ਈਕੋ ਵਗੈਰਾ ਕਰਨੀ ਹੈਗੀ ਹੈ। ਉਹ ਕੀਤੀ, ਇੱਕੋ ਬਿਲਕੁਲ ਸਹੀ ਸੀ। ਉਸ ਤੋਂ ਬਾਅਦ ਐਂਜੀਓਗ੍ਰਾਫੀ ਕੀਤੀ ਹੈ। ਉਸ ਤੋਂ ਬਾਅਦ ਇਹ ਕਹਿੰਦੇ ਵੀ ਸਾਨੂੰ ਬਹੱਤਰ ਘੰਟੇ ਦੇ ਵਿੱਚ ਵੀ ਸਮਾਂ ਜਿਹੜਾ ਹੈਗਾ ਉਹਦੇ ਵਿੱਚ ਤੁਸੀਂ ਵੀ ਜੇ ਇਹਨਾਂ ਦਾ ਸਮ ਬਹੱਤਰ ਘੰਟੇ ਸਮਾਂ ਟੱਪ ਜਾਂਦਾ ਤਾਂ ਬਿਲਕੁਲ ਠੀਕ ਹੋ ਜਾਣਗੇ। ਦੁਪਹਿਰੇ ਇਹਨਾਂ ਨੇ ਤਿੰਨ ਵਜੇ Operation ਕੀਤਾ ਜੀ। ਰਾਤ ਨੂੰ ਦਸ ਮਿੰਟ ਘੱਟ ਬਾਰਾਂ ਵਜੇ ਮੇਰੀ ਮੰਮੀ ਬਹੁਤ ਤੜਫੀ ਹੈ, ਪੂਰੀ ਨੀਲੀ ਬਾਂਹ ਹੋ ਗਈ ਉਹਨਾਂ ਦੀ, ਪੂਰਾ ਸੋਜਿਸ਼ ਆ ਗਿਆ। ਸਗੋਂ ਉਹਨਾਂ ਨੂੰ ਅਸੀਂ ਕਿਹਾ ਵੀ ਭਾਈ ਚੈੱਕ ਕਰੋ, ਡਾਕਟਰ ਸਾਹਿਬ ਬਿਲਕੁਲ ਆਏ ਨਹੀਂ ਗੇ। ਆਪਦਾ ਅੰਦਰ ਜੋ ਐਲ ਈ ਡੀ 'ਤੇ ਵੇਖ ਵੇਖ ਕੇ ਦੱਸੀ ਗਏ, ਫੋਨ ਮਾਰੀ ਗਏ, ਆਹ ਇੰਜੈਕਸ਼ਨ ਲਾ ਦਿਓ, ਆਹ ਇੰਜੈਕਸ਼ਨ ਲਾ ਦਿਓ। ਪੰਦਰਾਂ ਵੀਹ ਇਹਨਾਂ ਨੇ ਦਸਾਂ ਮਿੰਟਾਂ ਦੇ ਵਿੱਚ ਇੰਜੈਕਸ਼ਨ ਲਾ ਤੇ ਮੇਰੀ ਮਾਂ ਤੜਫ ਤੜਫ ਕੇ ਮਰ ਗਈ। ਕਹਿੰਦੇ ਹਾਰਟ ਫੇਲ ਹੋ ਗਿਆ ਜੀ। ਬਹੁਤ ਮਾੜੀ ਸਥਿਤੀ ਨਾਲ ਇਹਨਾਂ ਨੇ ਯਾਨੀ ਕਿ ਨਾ ਉੱਥੇ ਕੋਈ ਸਫਾਈ ਵਗੈਰਾ ਦਾ ਧਿਆਨ ਆ ਜੀ, ਅਤੇ ਮੇਰੀ ਮੰਮੀ ਦੀ ਡੈਥ ਹੋ ਗਈ। ਆਹ ਸਮਾਨ ਨਿਕਲਿਆ ਜੀ, ਸਾਨੂੰ ਤਾਂ ਬਿਲਕੁਲ ਪਤਾ ਨਹੀਂ ਸੀ। ਅਸੀਂ ਕਿਹਾ ਚਲੋ ਜੋ ਰੱਬ ਦਾ ਭਾਣਾ। ਇਹਨਾਂ ਨੇ ਸਾਨੂੰ ਕਿਹਾ ਸੀ ਬਹੱਤਰ ਘੰਟੇ, ਸਿਗਨੇਚਰ ਵਗੈਰਾ ਇਹਨਾਂ ਨੇ ਸਾਥੋਂ ਪਹਿਲਾਂ ਲੈ ਲਏ ਜੀ। ਅਤੇ ਅਸੀਂ ਕਿਹਾ ਵੀ ਚਲੋ ਰੱਬ ਦਾ ਭਾਣਾ, ਚਲੋ ਹੋ ਗਿਆ ਹੋਊਗਾ, ਜਦੋਂ ਬਹੱਤਰ ਘੰਟੇ ਇਹਨਾਂ ਨੇ ਕਿਹਾ ਹੀ ਹੈ। ਅਸੀਂ ਬਿਲਕੁਲ ਸਾਨੂੰ ਇਸ ਬਾਰੇ ਕੋਈ ਹੈ ਹੀ ਨਹੀਂ ਸੀਗਾ ਜੀ। ਜਦੋਂ ਅਸੀਂ ਸੰਸਕਾਰ ਤੋਂ ਬਾਅਦ ਅੱਜ ਫੁੱਲ ਚੁਗਣ ਗਏ ਹਾਂ ਜੀ, ਅਤੇ ਫੁੱਲਾਂ ਦੇ ਵਿੱਚੋਂ ਆਹ ਸਮਾਨ ਨਿਕਲਿਆ ਜੀ। ਸਾਨੂੰ ਤਾਂ ਫਿਰ ਅਸੀਂ ਹੱਕੇ ਬੱਕੇ ਰਹਿ ਗਏ ਵੀ ਵਿਚਾਰੀ ਇੰਨਾ ਤੜਫਦੀ ਰਹੀ ਉਹ, ਅਖੀਰ 'ਤੇ ਉਹਨਾਂ ਦੀ ਡੈਥ ਹੋ ਗਈ ਜੀ ਰਾਤ ਨੂੰ ਬਾਰਾਂ ਵਜੇ ਦੇ ਲਗਭਗ ਜੀ। ਸੋ ਅਸੀਂ ਮੰਗ ਇਹੀ ਚਾਹੁੰਦੇ ਹਾਂ ਜੀ ਵੀ ਜੋ ਸਾਡੇ ਨਾਲ ਹੋਇਆ, ਸਾਡੀ ਮਾਤਾ ਤਾਂ ਉਣਹੱਤਰ ਸੱਤਰ ਸਾਲ ਦੀ ਸੀ।
ਕੀ ਮੰਗ ਕਰਦੇ ਹੋ?
ਕਈ ਵਾਰੀ ਕੀ ਹੁੰਦਾ ਜੀ, ਇੱਕੋ ਬੱਚਾ, ਤਿੰਨ ਚਾਰ ਬੱਚੇ ਹੁੰਦੇ ਪਰਿਵਾਰ ਦੇ, ਯੰਗ ਏਜ ਦੇ ਵਿੱਚ ਕੋਈ ਲੇਡੀਜ਼ ਵੀ ਹੋ ਸਕਦੀ ਹੈ, ਕੋਈ ਮੈਂ ਮੈਨ ਵੀ ਹੋ ਸਕਦਾ ਹੈਗਾ, ਤਾਂ ਵੀ ਹੋਰ ਕਿਸੇ ਨਾਲ ਇਹ ਨਾ ਕੋਈ ਹੋਵੇ ਵੀ ਜਿਨ੍ਹਾਂ ਦੇ ਚਾਰ ਜਣਿਆਂ ਦਾ ਇੱਕ ਪਿਓ ਹੀ ਕਮਾਉਣ ਵਾਲਾ ਹੋਵੇ, ਉਹ ਵੀ ਵਿਚਾਰਾ ਤੁਰ ਜਾਵੇ ਤਾਂ ਉਹਨਾਂ ਪਰਿਵਾਰ ਦਾ ਕੀ ਬਣੂਗਾ। ਸੋ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਹੋਰ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਇਸ ਹੋਸਪਿਟਲ ਤੋਂ ਬਚਿਆ ਜਾਏ, ਇਹ ਜਲਾਦ ਹੈ, ਕੋਈ ਡਾਕਟਰ ਨਹੀਂ ਹੈ। ਧੰਨਵਾਦ।
Sri Mukatsar Sahib ਤੋਂ ਸਾਂਝੀ ਸੋਚ ਟੀਵੀ ਲਈ ਤਰਸੇਮ ਟੁੱਟੀ ਦੀ ਰਿਪੋਰਟ।